ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਿਨਾਂ ਮਾਂ ਦੇ ਪਲੀ ਇੱਕ ਧੀ, ਜਿਹੜੀ ਸਹੁਰੇ ਘਰ ਜਾ ਕੇ ਕਿੰਨੀ ਦੁਖੀ ਹੁੰਦੀ ਆ ਤੇ ਆਪਣੇ ਪਿਓ ਨੂੰ ਕੁਝ ਦੱਸਣਾ ਨਹੀਂ ਚਾਹੁੰਦੀ ਹੁੰਦੀ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਹੁੰਦੀ ਆ ਤਾਂ ਕਹਾਣੀ ਨੂੰ ਸੁਣਨ ਤੋਂ ਬਾਅਦ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਗੁਰਦੇਵ ਸਿੰਘ ਦੀ ਪਤਨੀ ਨੂੰ ਕੈਂਸਰ ਦੀ ਬਿਮਾਰੀ ਸੀ ਤੇ ਉਹਦੀਆਂ ਧੀਆਂ ਬਹੁਤ ਛੋਟੀਆਂ ਸੀ। ਗੁਰਦੇਵ ਸਿੰਘ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ। ਉਹਨੇ ਆਪਣੀ ਪਤਨੀ ਦਾ ਬਹੁਤ ਇਲਾਜ ਕਰਾਇਆ, ਪਰ ਡਾਕਟਰ ਨੇ ਦੱਸਤਾ ਸੀ ਕਿ ਇਹ ਬਿਮਾਰੀ ਠੀਕ ਹੋਣ ਵਾਲੀ ਨਹੀਂ ਹੈਗੀ। ਦਵਾਈਆਂ ਦੇ ਆਸਰੇ ਤੁਸੀਂ ਇਹਦੀ ਉਮਰ ਆ ਜਿਹੜੀ 2-4 ਸਾਲ ਵਧਾ ਸਕਦੇ ਹੋ, ਪਰ ਅਖੀਰ ਨੂੰ ਇਹਨੇ ਮੌਤ ਦੇ ਮੂੰਹ ਦੇ ਵਿੱਚ ਜਾ ਪੈਣਾ, ਕਿਉਂਕਿ ਜਿਹੜੀ ਬਿਮਾਰੀ ਸੀ ਉਹ ਤੀਜੀ ਸਟੇਜ ਦੇ ਵਿੱਚ ਜਾ ਚੁੱਕੀ ਸੀ। ਫਿਰ ਵੀ ਗੁਰਦੇਵ ਸਿੰਘ ਨੇ ਪੂਰੀ ਵਾਹ ਲਾਈ। ਉਹਨੇ ਆਪਣੀ ਜ਼ਮੀਨ ਵੇਚ-ਵੇਚ ਕੇ ਆਪਣੀ ਪਤਨੀ ਦਾ ਇਲਾਜ ਕਰਾਇਆ। 4-5 ਸਾਲ ਇਲਾਜ ਕਰਾਉਣ ਤੋਂ ਬਾਅਦ ਉਹਦੀ ਪਤਨੀ ਦੀ ਮੌਤ ਹੋ ਗਈ। ਜਦੋਂ ਗੁਰਦੇਵ ਸਿੰਘ ਦੀ ਪਤਨੀ ਦੀ ਮੌਤ ਹੋਈ ਤਾਂ ਉਹਦੀਆਂ ਧੀਆਂ ਰਾਣੀ ਤੇ ਪ੍ਰੀਤ, 1 ਸਾਲ ਦੀ ਉਹਨਾਂ ਦੀ ਵਿੱਥ ਸੀ ਤੇ ਉਹ 8 ਤੇ 9 ਸਾਲ ਦੀਆਂ ਸੀ। ਉਹਦੀ ਵੱਡੀ ਧੀ ਰਾਣੀ 9 ਸਾਲ ਦੀ ਤੇ ਛੋਟੀ 8 ਸਾਲ ਦੀ ਸੀ। ਉਹਨੇ ਆਪਣੀਆਂ ਧੀਆਂ ਨੂੰ ਉਵੇਂ ਹੀ ਸਕੂਲ ਭੇਜਣਾ, ਉਵੇਂ ਹੀ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਉਹਨਾਂ ਨੂੰ ਪਿਆਰ ਕਰਨਾ। ਉਹਨੂੰ ਇਹ ਲੱਗਦਾ ਸੀ ਕਿ ਮੇਰੀਆਂ ਧੀਆਂ ਨੂੰ ਮਾਂ ਦੀ ਕਮੀ ਮਹਿਸੂਸ ਨਾ ਹੋਵੇ। ਆਂਢ ਗੁਆਂਢ ਦੀਆਂ ਔਰਤਾਂ ਆਉਂਦੀਆਂ, ਕੁੜੀਆਂ ਨੂੰ ਸਮਝਾਉਂਦੀਆਂ ਕਿ ਪੁੱਤ, ਹੁਣ ਤੁਹਾਡੀ ਮੰਮੀ ਹੈ ਨਹੀਂ, ਹਨਾ, ਤੁਸੀਂ ਕੰਮ ਸਿੱਖ ਲਓ, ਵੀ ਤੁਹਾਡੇ ਪਾਪਾ ਤੋਂ ਕਿੱਥੋਂ ਰੋਟੀ ਬਣਨੀ ਆ। ਗੁਰਦੇਵ ਸਿੰਘ ਦੀਆਂ ਧੀਆਂ ਜਦੋਂ ਆਪਦੇ ਪਿਓ ਨੂੰ ਚੁੱਲ੍ਹੇ ਤੇ ਹੱਥ ਸਾੜਦੇ ਵੇਖਦੀਆਂ ਤਾਂ ਉਹਨਾਂ ਨੂੰ ਔਖਾ ਲੱਗਦਾ ਤੇ ਉਹ ਨਾ ਬਹੁਤ ਜਲਦੀ ਚੁੱਲ੍ਹੇ ਤੇ ਕੰਮ ਕਰਨ ਸਿੱਖ ਗਈਆਂ ਸੀ। ਜਦੋਂ ਉਹ ਸਕੂਲ ਜਾਂਦੀਆਂ ਤਾਂ ਉਸ ਤੋਂ ਪਹਿਲਾਂ ਦੋਨੇ ਭੈਣਾਂ ਉੱਠ ਕੇ ਕੰਮ ਕਰ ਦਿੰਦੀਆਂ। ਗੁਰਦੇਵ ਸਿੰਘ ਆਪਣੀਆਂ ਨਿੱਕੀਆਂ ਨਿੱਕੀਆਂ ਧੀਆਂ ਨੂੰ ਕੰਮ ਕਰਦੇ ਵੇਖ ਕੇ ਬਹੁਤ ਦੁਖੀ ਹੁੰਦਾ, ਪਰ ਉਹ ਸੋਚਦਾ ਕਿ ਧੀਆਂ ਬਗਾਨੇ ਘਰ ਜਾਣਗੀਆਂ, ਕੰਮ ਤਾਂ ਇਹਨਾਂ ਨੂੰ ਆਉਣਾ ਹੀ ਚਾਹੀਦਾ। ਜੇ ਇਹਨਾਂ ਦੀ ਮਾਂ ਹੁੰਦੀ ਤਾਂ ਉਹ ਕੰਮ ਸਿਖਾ ਦਿੰਦੀ, ਵੀ ਚੱਲ ਹੌਲੀ ਹੌਲੀ ਸਿੱਖ ਲੈਣਗੀਆਂ। ਇਸੇ ਤਰ੍ਹਾਂ ਤਿੰਨੋਂ ਜਣੇ ਆਪਦਾ ਗੁਜ਼ਾਰਾ ਕਰੀ ਗਏ। ਆਂਢ ਗੁਆਂਢ ਦੀਆਂ ਔਰਤਾਂ, ਸ਼ਰੀਕੇ ਕਬੀਲੇ ਦੇ ਲੋਕਾਂ ਨੇ ਗੁਰਦੇਵ ਸਿੰਘ ਨੂੰ ਬਹੁਤ ਕਿਹਾ ਕਿ ਤੇਰੀ ਏਦਾਂ ਉਮਰ ਨਿਕਲਣੀ ਨਹੀਂ, ਵਿਆਹ ਕੇ ਕੁੜੀਆਂ ਸਹੁਰੇ ਘਰ ਚਲੀਆਂ ਜਾਣਗੀਆਂ ਤਾਂ ਤੂੰ ਕਿਹਦੇ ਸਿਰ ਆਪਣੀ ਉਮਰ ਕੱਢੇਂਗਾ, ਵੀ ਤੂੰ ਵਿਆਹ ਕਰਾ ਲਾ। ਪਰ ਗੁਰਦੇਵ ਸਿੰਘ ਕਹਿੰਦਾ ਸੀ ਕਿ ਮੇਰੀਆਂ ਧੀਆਂ ਨੂੰ ਜੇ ਮਤਰੇਈ ਮਾਂ ਨੇ ਨਾ ਸਾਂਭਿਆ, ਨਾ ਪਿਆਰ ਕੀਤਾ ਤਾਂ ਮੇਰੀਆਂ ਧੀਆਂ ਰੁਲ ਜਾਣਗੀਆਂ। ਗੁਰਦੇਵ ਸਿੰਘ ਨੇ ਲੋਕਾਂ ਦੇ ਲੱਖ ਕਹਿਣ ਦੇ ਬਾਵਜੂਦ ਵੀ ਵਿਆਹ ਨਾ ਕਰਾਇਆ। ਉਹਦੀਆਂ ਕੁੜੀਆਂ ਹੋਰ ਵੱਡੀਆਂ ਹੋਈਆਂ। ਵੱਡੀ ਕੁੜੀ ਰਾਣੀ 8ਵੀਂ ਪਾਸ ਕਰਕੇ ਸਕੂਲੋਂ ਹਟ ਗਈ। ਉਹ ਕਹਿੰਦੀ, ਬਾਪੂ, ਮੈਂ ਹੋਰ ਨਹੀਂ ਪੜ੍ਹਨਾ, ਵੀ ਸਹੁਰੇ ਘਰ ਜਾ ਕੇ ਵੀ ਕੰਮ ਹੀ ਕਰਨਾ, ਵੀ ਚੱਲ ਆਪਣੀ ਛੋਟੀ ਪ੍ਰੀਤ ਨੂੰ ਪੜ੍ਹ ਲੈਣ ਦਿਓ। ਉਹਦਾ ਬਾਪੂ ਮਿਹਨਤ ਮਜ਼ਦੂਰੀ ਕਰਦਾ, ਕਿਉਂਕਿ ਜਿਹੜੀ ਜ਼ਮੀਨ ਸੀ ਉਹ ਉਹਦੀ ਪਤਨੀ ਦੇ ਇਲਾਜ ਦੇ ਵਿੱਚ ਵਿਕ ਚੁੱਕੀ ਸੀ।
ਇਸ ਕਰਕੇ ਉਹਨੂੰ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਨਾ ਪੈਂਦਾ ਸੀ। ਰਾਣੀ ਘਰ ਦੇ ਕੰਮ ਸਿੱਖ ਗਈ ਸੀ, ਸਿਲਾਈ ਕਢਾਈ ਦੇ ਹੋਰ ਸਾਰੇ ਕੰਮ ਸਿੱਖ ਗਈ ਸੀ, ਕਿਉਂਕਿ ਉਹਦੀਆਂ ਚਾਚੀਆਂ ਤਾਈਆਂ ਉਹਨੂੰ ਕੰਮ ਸਿਖਾ ਦਿੰਦੀਆਂ ਸੀ ਤੇ ਉਹ ਹੈਗੀ ਵੀ ਸਚਿਆਰੀ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਤਾਂ ਗੁਰਦੇਵ ਸਿੰਘ ਨੇ ਸੋਚਿਆ ਕਿ ਮੇਰੀ ਵੱਡੀ ਧੀ ਰਾਣੀ ਮੁਟਿਆਰ ਹੋ ਗਈ, ਮੈਂ ਇਹਦਾ ਵਿਆਹ ਕਰ ਦਿਆਂ, ਕਿਉਂਕਿ ਮਾਂ ਵਾਰੀਆਂ ਧੀਆਂ ਦਾ ਪਿਓਆਂ ਨੂੰ ਫਿਕਰ ਹੁੰਦਾ, ਮੁਟਿਆਰਾਂ ਧੀਆਂ ਘਰੇ ਆ ਵੀ ਮੈਂ ਦਿਨ ਰਾਤ ਬਾਹਰ ਤੁਰਿਆ ਫਿਰਦਾਂਗਾ। ਉਹਨੇ ਇੱਕ ਪਰਿਵਾਰ ਵੇਖਿਆ ਤੇ ਉਹਨੂੰ ਲੱਗਿਆ ਕਿ ਪਰਿਵਾਰ ਚੰਗਾ ਤੇ ਆਪਣੀ ਧੀ ਰਾਣੀ ਦਾ ਰਿਸ਼ਤਾ ਕਰਤਾ। ਰਾਣੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਪ੍ਰੀਤ ਤੇ ਆ ਗਈ ਸੀ। ਪ੍ਰੀਤ 10ਵੀਂ ਪਾਸ ਕਰ ਚੁੱਕੀ ਸੀ ਤੇ ਉਸ ਤੋਂ ਬਾਅਦ ਪ੍ਰੀਤ ਨੇ ਸੋਚਿਆ ਕਿ ਮੈਂ ਵੀ ਅੱਗੇ ਕੀ ਪੜ੍ਹਨਾ, ਵੀ ਜਾ ਕੇ ਸਹੁਰੇ ਘਰ ਕੰਮ ਹੀ ਕਰਨਾ। ਉਹ ਆਪਣੇ ਬਾਪੂ ਨੂੰ ਕਹਿੰਦੀ, ਬਾਪੂ, ਜਿੰਨਾ ਚਿਰ ਵੀ ਮੈਂ ਕੁਆਰੀ ਆਂ, ਵੀ ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦੀ ਆਂ, ਵੀ ਮੈਂ ਨਹੀਂ ਹੋਰ ਪੜ੍ਹਨਾ। ਗੁਰਦੇਵ ਸਿੰਘ ਨੇ ਵੀ ਆਪਣੀ ਧੀ ਨੂੰ ਪੜ੍ਹਾਉਣ ਲਈ ਬਹੁਤਾ ਜ਼ੋਰ ਨਾ ਲਾਇਆ, ਕਿਉਂਕਿ 10ਵੀਂ ਤਾਂ ਉਹਨਾਂ ਨੇ ਪਿੰਡ ਦੇ ਵਿੱਚ ਹੀ ਕਰ ਲਈ ਸੀ, 10ਵੀਂ ਤੱਕ ਦਾ ਸਕੂਲ ਸੀ। ਉਸ ਤੋਂ ਬਾਅਦ ਉਹਨੂੰ ਪੜ੍ਹਨ ਲਈ ਬਾਹਰ ਜਾਣਾ ਪੈਣਾ ਸੀ, ਫੀਸਾਂ, ਦਾਖਲੇ ਤੇ ਬੱਸ ਦਾ ਕਿਰਾਇਆ। ਬਾਕੀ ਗੁਰਦੇਵ ਸਿੰਘ ਨੂੰ ਫਿਕਰ ਸੀ ਕਿ ਧੀਆਂ ਬਾਹਰ ਜਾਂਦੀਆਂ ਹਨਾ ਵੀ ਚੰਗੀਆਂ ਨਹੀਂ ਲੱਗਦੀਆਂ, ਮਾਂ ਵਾਰੀਆਂ ਧੀਆਂ ਨੇ। ਇਸ ਕਰਕੇ ਪ੍ਰੀਤ ਘਰ ਦੇ ਕੰਮ ਕਰਦੀ। ਅਗਲੇ 2 ਸਾਲਾਂ ਦੇ ਵਿੱਚ ਗੁਰਦੇਵ ਸਿੰਘ ਨੂੰ ਇਹ ਲੱਗਿਆ ਵੀ ਮੈਂ ਆਪਣੀ ਛੋਟੀ ਧੀ ਦਾ ਰਿਸ਼ਤਾ ਵੀ ਕਰ ਦਿਆਂ, ਪਰ ਉਹਨੂੰ ਇੱਕ ਡਰ ਰਹਿੰਦਾ ਸੀ, ਕਿਉਂਕਿ ਉਹਦੀ ਵੱਡੀ ਧੀ ਰਾਣੀ ਦੇ ਸਹੁਰੇ ਕੋਈ ਬਹੁਤੇ ਚੰਗੇ ਨਹੀਂ ਸੀ। 2-4 ਮਹੀਨੇ ਤਾਂ ਉਹ ਰਾਣੀ ਨਾਲ ਠੀਕ ਰਹੇ, ਉਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਰਾਣੀ ਨੂੰ ਆਪਣੇ ਪੇਕੇ ਨਹੀਂ ਆਉਣ ਦਿੱਤਾ ਸੀ। ਰਾਣੀ ਦੇ ਸਹੁਰੇ ਘਰ ਵਿੱਚ ਜ਼ਿਆਦਾ ਉਹਦੀ ਸੱਸ ਦੀ ਚੱਲਦੀ ਸੀ, ਇਸ ਲਈ ਰਾਣੀ ਕਦੇ ਵੀ ਆਪਣੀ ਸੱਸ ਤੋਂ ਡਰਦੀ ਆਪਣੇ ਪੇਕੇ ਨਹੀਂ ਸੀ ਆਈ ਮਿਲਣ। ਜਦੋਂ ਉਹਦਾ ਪਿਓ ਵਿਹਾਰ ਤਿਉਹਾਰ ਤੇ ਜਾਂਦਾ ਤਾਂ ਰਾਣੀ ਆਪਣੇ ਪਿਓ ਨੂੰ ਇਹ ਗੱਲ ਕਹਿ ਦਿੰਦੀ ਕਿ ਬਾਪੂ, ਮੇਰੇ ਘਰ ਦੀ ਕਬੀਲਦਾਰੀ ਇਹੋ ਜਿਹੀ ਆ ਵੀ ਮੇਰੇ ਤੋਂ ਆਇਆ ਨਹੀਂ ਜਾਂਦਾ। ਪਰ ਜਦੋਂ ਉਹਦਾ ਪਿਓ ਉਹਨੂੰ ਮਿਲ ਕੇ ਮੁੜਦਾ ਤਾਂ ਉਹਦਾ ਗੱਚ ਭਰ ਜਾਂਦਾ ਤੇ ਪਿਓ ਆਪਣੀਆਂ ਧੀਆਂ ਦੇ ਦੁੱਖ ਬਿਨਾਂ ਬੋਲੇ ਵੀ ਸਮਝ ਲੈਂਦੇ ਆ। ਪ੍ਰੀਤ ਆਪਣੇ ਪਿਓ ਨੂੰ ਕਹਿੰਦੀ ਕਿ ਬਾਪੂ, ਤੂੰ ਕਦੇ ਰਾਣੀ ਨੂੰ ਲੈ ਵੀ ਆਇਆ ਕਰ, ਵੀ ਮੈਂ ਤਾਂ ਕਦੇ ਮਿਲੀ ਨਹੀਂ, ਜਿਉਂ ਵਿਆਹ ਹੋਇਆ ਵੀ ਉਹ ਤਾਂ ਪਹਿਲਾਂ ਆਈ ਆ 2 ਮਹੀਨੇ, ਵੀ ਹੁਣ ਤਾਂ ਸਾਲ ਹੋ ਗਿਆ ਕਦੇ ਨਹੀਂ ਆਈ। ਤਾਂ ਗੁਰਦੇਵ ਸਿੰਘ ਕਹਿੰਦਾ ਵੀ ਕੋਈ ਨਾ ਧੀਏ, ਉਹਦੇ ਤੇ ਘਰ ਦੀ ਜ਼ਿੰਮੇਵਾਰੀ ਆ, ਵੀ ਉਹਦੇ ਤੋਂ ਆਇਆ ਨਹੀਂ ਜਾਂਦਾ, ਚੱਲ ਕੋਈ ਨਾ, ਜਦੋਂ ਤੇਰਾ ਵਿਆਹ ਹੋ ਗਿਆ ਤੂੰ ਉਹਨੂੰ ਮਿਲ ਆਇਆ ਕਰੀਂ। ਕਿਉਂਕਿ ਉਸ ਜ਼ਮਾਨੇ ਦੇ ਵਿੱਚ ਕੁਆਰੀਆਂ ਕੁੜੀਆਂ ਕਦੇ ਵੀ ਆਪਣੀ ਭੈਣ ਦੇ ਸਹੁਰੇ ਘਰ ਮਿਲਣ ਨਹੀਂ ਜਾਂਦੀਆਂ ਸੀ। ਇੱਕ ਸਾਲ ਲੰਘ ਗਏ ਇਦਾਂ ਕਰਦੇ ਕਰਾਉਂਦੇ ਤੇ ਗੁਰਦੇਵ ਨੇ ਆਪਣੀ ਛੋਟੀ ਧੀ ਦਾ ਰਿਸ਼ਤਾ ਵੇਖਿਆ, ਪਰਿਵਾਰ ਉਹਨੂੰ ਚੰਗਾ ਲੱਗਿਆ ਤੇ ਉਹਨੇ ਰਿਸ਼ਤਾ ਕਰਤਾ। ਉਹ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਲਈ ਵੱਡੀ ਧੀ ਨੂੰ ਸਹੁਰੇ ਲੈਣ ਗਿਆ ਤਾਂ ਉਹਦੀ ਸੱਸ ਨੇ ਕਹਿਤਾ ਕਿ ਦੇਖ ਭਾਈ, ਸਾਡੇ ਤਾਂ ਘਰ ਦੀ ਕਬੀਲਦਾਰੀ ਇਹੋ ਜਿਹੀ ਆ ਵੀ ਸਾਡੇ ਤੋਂ ਤਾਂ ਨਹੀਂ ਆਇਆ ਜਾਣਾ, ਵਿਆਹ ਵਾਲੇ ਦਿਨ ਆ ਜੂਗੀ, ਊਂ ਨਹੀਂ ਰਾਣੀ ਤੋਂ ਆਇਆ ਜਾਣਾ। ਗੁਰਦੇਵ ਸਿੰਘ ਨੂੰ ਇਹ ਗੱਲ ਬੁਰੀ ਲੱਗੀ, ਕਿਉਂਕਿ ਗੁਰਦੇਵ ਸਿੰਘ ਨੇ ਇਹ ਸੋਚਿਆ ਸੀ ਕਿ ਮੇਰੀ ਕੁੜਮਣੀ ਇਹ ਗੱਲ ਨੂੰ ਸਮਝੂਗੀ ਕਿ ਪ੍ਰੀਤ ਮਾਂ ਵਾਰੀ ਆ, ਘਰ ਦੇ ਵਿੱਚ ਕੋਈ ਸਿਆਣੀ ਬੁੜੀ ਹੈ ਨਹੀਂ ਤੇ ਵਿਆਹ ਦੀਆਂ ਤਿਆਰੀਆਂ ਕਰਨ ਨੂੰ ਹੁਣ ਰਾਣੀ ਨੂੰ ਲੈ ਕੇ ਜਾਣਾ ਸੀ। ਪਰ ਉਹ ਭਰੇ ਮਨ ਨਾਲ ਮੁੜਿਆ ਆ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਹਦੀ ਧੀ ਤੇ ਕੋਈ ਅੱਤਿਆਚਾਰ ਹੋਵੇ ਤੇ ਉਹ ਇਹ ਵੀ ਸੋਚਦਾ ਸੀ ਵੀ ਜੇ ਮੈਂ ਇਹਨਾਂ ਨਾਲ ਵਿਗਾੜਦਾ ਫਿਰ ਕਿਹੜਾ ਮੈਂ ਆਪਣੀ ਧੀ ਨੂੰ ਬਿਠਾ ਕੇ ਰੱਖ ਲੂੰਗਾ।
ਪ੍ਰੀਤ ਦੇ ਵਿਆਹ ਦਾ ਦਿਨ ਨੇੜੇ ਆ ਗਿਆ। ਜਿੰਨੀਆਂ ਕੁ ਤਿਆਰੀਆਂ ਕਰਨੀਆਂ ਸੀ, ਪ੍ਰੀਤ ਨੇ ਕਰ ਲਈਆਂ। ਵਿਆਹ ਵਾਲੇ ਦਿਨ ਰਾਣੀ ਆਉਂਦੀ ਆ ਤੇ ਪ੍ਰੀਤ ਤੇ ਰਾਣੀ ਦੋਨੋਂ ਭੈਣਾਂ ਮਿਲਦੀਆਂ, ਇੱਕ ਦੂਜੀ ਦੇ ਗਲ ਲੱਗ ਕੇ ਬਹੁਤ ਰੋਂਦੀਆਂ, ਕਿਉਂਕਿ ਪ੍ਰੀਤ ਆਪਣੀ ਭੈਣ ਨੂੰ 1.5 ਸਾਲ ਬਾਅਦ ਮਿਲੀ ਸੀ। ਭੈਣਾਂ ਦਾ ਵਿਯੋਗ ਪਿਆਰ ਸੀ, ਛੋਟੀਆਂ ਹੁੰਦੀਆਂ ਮਾਂ ਵਾਰੀਆਂ ਇਕੱਠੀਆਂ ਪਲੀਆਂ ਸੀ, ਪੜ੍ਹੀਆਂ ਸੀ, ਪਿਆਰ ਤਾਂ ਹੁੰਦਾ ਹੀ ਆ ਨਾ। ਬਾਕੀ ਇੰਨੇ ਸਮੇਂ ਬਾਅਦ ਮਿਲਣਾ। ਇੱਕ ਪ੍ਰੀਤ ਨੂੰ ਇਸ ਗੱਲ ਦਾ ਵੀ ਦੁੱਖ ਸੀ ਕਿ ਹੁਣ ਮੈਂ ਵੀ ਸਹੁਰੇ ਘਰ ਚਲੀ ਜਾਊਂ ਤੇ ਆਪਣਾ ਬਾਪੂ ਇਕੱਲਾ ਰਹਿ ਜੂ। ਦੋਨੇ ਭੈਣਾਂ ਕਿੰਨਾ ਟਾਈਮ ਇੱਕ ਦੂਜੀ ਦੇ ਗਲ ਲੱਗ ਕੇ ਰੋਂਦੀਆਂ ਰਹੀਆਂ, ਤਾਂ ਰਾਣੀ ਨੇ ਆਪਣੀ ਭੈਣ ਨੂੰ ਸਮਝਾਇਆ ਕਿ ਬਸ ਰੋ ਨਾ, ਕੋਈ ਗੱਲ ਨਹੀਂ, ਧੀਆਂ ਨੇ ਤਾਂ ਆਪਣੇ ਸਹੁਰੇ ਘਰ ਜਾਣਾ ਹੁੰਦਾ, ਆਪਾਂ ਕਿਹੜਾ ਆਪਣੇ ਪਿਓ ਲਈ ਬੇਗਾਨੀਆਂ ਹੋ ਗਈਆਂ। ਤਾਂ ਪ੍ਰੀਤ ਕਹਿੰਦੀ ਵੀ ਤੂੰ ਤਾਂ ਜਿਉਂ ਵਿਆਹੀ ਆ, ਤੂੰ ਤਾਂ ਕਦੇ ਆ ਕੇ ਬਾਪੂ ਦੀ ਬਾਤ ਨਹੀਂ ਪੁੱਛੀ, ਮੈਂ ਤਾਂ ਚੱਲ ਆ ਜਾਇਆ ਕਰੂੰ, ਵੀ ਤੂੰ ਤਾਂ ਕਦੇ ਨਹੀਂ ਆਈ, ਵੀ ਆਪਣੇ ਬਾਪੂ ਦਾ ਕੀ ਬਣੂ। ਤਾਂ ਉਹਦਾ ਪਿਓ ਉਹਨਾਂ ਦੀਆਂ ਗੱਲਾਂ ਸੁਣਦਾ ਤੇ ਆਪਣੀਆਂ ਧੀਆਂ ਨੂੰ ਗਲ ਨਾਲ ਲਾਉਂਦਾ ਕਿ ਪੁੱਤ, ਅੱਜ ਨਹੀਂ ਤਾਂ ਸਵੇਰ ਤੁਸੀਂ ਤਾਂ ਜਾਣਾ ਹੀ ਆ ਸਹੁਰੇ ਘਰ, ਕੋਈ ਨਾ, ਮੇਰੀ ਕਿੰਨੀ ਕੁ ਉਮਰ ਰਹਿੰਦੀ ਆ, ਮੇਰੀ ਤਾਂ ਐਂ ਨਿਕਲ ਜੂ, ਕਦੇ ਮੈਂ ਵੱਡੀ ਕੋਲ ਚਲਿਆ ਜਾਇਆ ਕਰੂੰ, ਕਦੇ ਛੋਟੀ ਧੀ ਕੋਲ ਜਾਇਆ ਕਰੂੰ। ਚਲੋ, ਵਿਆਹ ਦੀਆਂ ਰਸਮਾਂ ਹੋ ਜਾਂਦੀਆਂ ਤੇ ਪ੍ਰੀਤ ਡੋਲੀ ਦੇ ਵਿੱਚ ਬਹਿ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। 1-2 ਮਹੀਨੇ ਤੱਕ ਉਹਦੇ ਸਹੁਰੇ ਪਰਿਵਾਰ ਵਾਲੇ ਵੀ ਠੀਕ ਰਹਿੰਦੇ ਆ, ਪਰ ਹੌਲੀ-ਹੌਲੀ ਪ੍ਰੀਤ ਨੂੰ ਪਤਾ ਲੱਗਦਾ ਵੀ ਉਹਦੇ ਘਰ ਵਾਲਾ ਜਿਹੜਾ ਉਹ ਸ਼ਰਾਬੀ ਆ, ਨਸ਼ੇ ਕਰਦਾ। ਪਰ ਉਹ ਆਪਣੇ ਪਿਓ ਨੂੰ ਨਹੀਂ ਕੁਝ ਦੱਸਦੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੇ ਪਿਓ ਨੇ ਮਸਾਂ ਹਨਾ ਚਾਰ ਪੈਸੇ ਲੋਕਾਂ ਤੋਂ ਫੜ ਕੇ ਮੇਰਾ ਵਿਆਹ ਕੀਤਾ, ਵੀ ਜੇ ਮੈਂ ਜਾ ਕੇ ਬਹਿ ਗਈ ਵੀ ਪਹਿਲਾਂ ਮੇਰੀ ਵੱਡੀ ਭੈਣ ਦੇ ਸਹੁਰੇ ਜ਼ਿਆਦਾ ਚੱਜ ਦੇ ਨਹੀਂ ਹੈਗੇ, ਵੀ ਫਿਰ ਲੋਕਾਂ ਨੇ ਇਹੀ ਕਹਿਣਾ ਵੀ ਇਹੀ ਮਾਂ ਵਾਰੀਆਂ, ਇਹਨਾਂ ਨੂੰ ਨਹੀਂ ਕੱਟਣਾ ਆਉਂਦਾ। ਉਹਨੂੰ ਐਂ ਸੀ ਵੀ ਚੱਲ ਹੌਲੀ-ਹੌਲੀ ਸੁਧਰ ਜੂ। ਜਦੋਂ ਉਹਨੂੰ ਇਹ ਗੱਲ ਪਤਾ ਲੱਗ ਗਈ ਸੀ ਆਪਣੇ ਘਰ ਵਾਲੇ ਬਾਰੇ, ਤਾਂ ਉਹਨੂੰ ਸਮਝਾਉਂਦੀ ਰਹਿੰਦੀ ਕਿ ਤੁਸੀਂ ਨਸ਼ਾ ਨਾ ਕਰਿਆ ਕਰੋ, ਪਰ ਜਦੋਂ ਉਹਨੂੰ ਟੋਕਦੀ ਤਾਂ ਉਹਦੀ ਕੁੱਟਮਾਰ ਕਰਦਾ। ਇਸੇ ਤਰ੍ਹਾਂ 2 ਸਾਲ ਗੁਜ਼ਰ ਗਏ। ਪ੍ਰੀਤ ਕਦੇ ਆਪਣੇ ਬਾਪੂ ਨੂੰ ਮਿਲਣ ਆ ਜਾਂਦੀ, 2-4 ਦਿਨ ਲਾ ਜਾਂਦੀ, ਕਦੇ ਪ੍ਰੀਤ ਦਾ ਬਾਪੂ ਪ੍ਰੀਤ ਨੂੰ ਮਿਲਣ ਚਲਿਆ ਜਾਂਦਾ। ਪਰ ਗੁਰਦੇਵ ਸਿੰਘ ਨੇ ਆਪਣੀਆਂ ਦੋਨਾਂ ਧੀਆਂ ਦੇ ਸਹੁਰੇ ਕਦੇ ਰਾਤ ਨਹੀਂ ਲਾਈ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੈਂ ਧੀਆਂ ਦੇ ਸਹੁਰੇ ਜਾ ਕੇ ਕੀ ਬੈਠਾ। ਉਹ ਆਪਣਾ ਗੁਜ਼ਾਰਾ ਕਰੀ ਗਿਆ। ਇੱਕ ਦਿਨ ਅਚਾਨਕ ਗੁਰਦੇਵ ਸਿੰਘ ਨੂੰ ਬੜਾ ਦੁੱਖ ਹੋਇਆ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰਾ ਛੋਟਾ ਜਵਾਈ ਨਸ਼ੇ ਕਰਦਾ, ਕਿਉਂਕਿ ਉਹ ਕਿਤੇ ਬਿੱਲ ਭਰਨ ਗਿਆ ਸੀ, ਉੱਥੇ ਉਹਨੂੰ ਕੋਈ ਰਿਸ਼ਤੇਦਾਰ ਮਿਲਿਆ ਸੀ ਆਪਣੀ ਧੀ ਦੇ ਸਹੁਰਿਆਂ ਦਾ। ਉਹਨੇ ਉਹਨੂੰ ਬੁਲਾਇਆ, ਹਾਲ ਚਾਲ ਪੁੱਛਿਆ, ਤਾਂ ਉਹ ਰਿਸ਼ਤੇਦਾਰ ਗੱਲ ਕਰਨ ਲੱਗ ਗਿਆ ਉਹਦੇ ਕੋਲ, ਕਿਉਂਕਿ ਉਹਨੂੰ ਇਹ ਸੀ ਵੀ ਗੁਰਦੇਵ ਸਿੰਘ ਨੂੰ ਪਤਾ ਹੋਊ। ਤਾਂ ਉਹ ਕਹਿੰਦਾ ਵੀ ਤੇਰੇ ਜਵਾਈ ਦਾ ਕੀ ਹਾਲ ਚਾਲ ਆ? ਏਦਾਂ ਗੱਲ ਕਰਦੇ ਕਰਦੇ ਉਹਨੇ ਦੱਸਤਾ ਕਿ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪਾਇਆ ਸੀ, ਹੁਣ ਠੀਕ ਆ। ਤਾਂ ਗੁਰਦੇਵ ਸਿੰਘ ਹੈਰਾਨ ਰਹਿ ਗਿਆ, ਕਹਿੰਦਾ ਵੀ ਕਦੋਂ ਪਾਇਆ ਸੀ, ਮੈਨੂੰ ਤਾਂ ਪਤਾ ਨਹੀਂ ਵੀ ਮੇਰਾ ਜਵਾਈ ਕਦੋਂ ਨਸ਼ੇ ਕਰਦਾ। ਤਾਂ ਉਹ ਰਿਸ਼ਤੇਦਾਰ ਨੇ ਦੱਸਿਆ ਕਿ ਤੁਹਾਨੂੰ ਤੁਹਾਡੀ ਧੀ ਨੇ ਦੱਸਿਆ ਨਹੀਂ? ਗੁਰਦੇਵ ਸਿੰਘ ਕਹਿੰਦਾ ਨਾ। ਗੁਰਦੇਵ ਸਿੰਘ ਕਹਿੰਦਾ ਜਦੋਂ ਵੀ ਮੈਂ ਮਿਲਣ ਜਾਂਦਾ, ਮੇਰਾ ਜਮਾਈ ਮੈਨੂੰ ਕਦੇ ਘਰੇ ਨਹੀਂ ਮਿਲਿਆ, ਤਾਂ ਮੇਰੀ ਧੀ ਇਹ ਕਹਿ ਦਿੰਦੀ ਆ ਕਿ ਉਹ ਕੰਮ ਤੇ ਗਿਆ ਹੋਇਆ।
ਗੁਰਦੇਵ ਸਿੰਘ ਨੂੰ ਇਸ ਗੱਲ ਦਾ ਬਹੁਤ ਸਦਮਾ ਲੱਗਿਆ ਤੇ ਉਹ ਘਰੇ ਆ ਕੇ ਬਿਨਾਂ ਰੋਟੀ ਖਾਧੇ ਪੈ ਗਿਆ ਤੇ ਉਹ ਸਾਰੀ ਰਾਤ ਇਹੀ ਸੋਚਦਾ ਰਿਹਾ ਕਿ ਮੇਰੀਆਂ ਧੀਆਂ ਦੀ ਮਾੜੀ ਕਿਸਮਤ, ਵੀ ਮੈਂ ਤਾਂ ਇਹ ਸੋਚ ਕੇ ਵਿਆਹ ਨਹੀਂ ਕਰਾਇਆ ਸੀ ਵੀ ਮੇਰੀਆਂ ਧੀਆਂ ਦੀ ਜ਼ਿੰਦਗੀ ਪਤਾ ਨਹੀਂ ਕਿਵੇਂ ਹੋਊ, ਵੀ ਉਹ ਤਾਂ ਫੇਰ ਵੀ ਔਖੀਆਂ ਨੇ। ਉਹ ਸਾਰੀ ਰਾਤ ਰੋਂਦਾ ਰਿਹਾ। 2-4 ਦਿਨਾਂ ਬਾਅਦ ਗੁਰਦੇਵ ਸਿੰਘ ਦੀ ਧੀ ਪ੍ਰੀਤ ਆਪਣਾ ਬੈਗ ਭਰ ਕੇ ਆਪਣੇ ਪੇਕੇ ਘਰ ਆ ਜਾਂਦੀ ਆ ਤੇ ਆਪਣੇ ਬਾਪੂ ਨੂੰ ਮਿਲਦੀ ਆ ਹਨਾ। ਤਾਂ ਉਹਦਾ ਬਾਪੂ ਕਹਿੰਦਾ ਵੀ ਪੁੱਤ ਤੂੰ ਕੱਲੀ ਕਿਵੇਂ? ਉਹ ਕਹਿੰਦੀ ਵੀ ਬਾਪੂ ਮੈਂ ਨਹੀਂ ਉੱਥੇ ਰਹਿਣਾ, ਵੀ ਮੈਂ ਰਹਿ ਨਹੀਂ ਸਕਦੀ, ਜੇ ਤੂੰ ਮੈਨੂੰ ਰੱਖ ਸਕਦਾ ਤਾਂ ਰੱਖ ਲੈ, ਵੀ ਨਹੀਂ ਮੈਂ ਕਿਤੇ ਖੂਹ ਖਾਤੇ 'ਚ ਛਾਲ ਮਾਰ ਕੇ ਆਪਣੀ ਜਾਨ ਦੇ ਦੂੰ। ਗੁਰਦੇਵ ਸਿੰਘ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵੀ ਨਾ ਧੀਏ, ਵੀ ਇਹ ਗੱਲ ਕਿਉਂ ਕਹਿਣੀ ਆ, ਜਿੰਨਾ ਚਿਰ ਤੇਰਾ ਪਿਓ ਜਿਉਂਦਾ ਗਾ ਤੈਨੂੰ ਕੋਈ ਵੀ ਤੱਤੀ ਵਾ ਨਹੀਂ ਲੱਗਣ ਦਿੰਦਾ, ਇਹ ਘਰ ਵੀ ਤੇਰਾ ਹੀ ਆ। ਚੱਲ ਪ੍ਰੀਤ ਆਪਣੇ ਪੇਕੇ ਘਰ ਬੈਠੀ ਰਹੀ। ਉਹਦੇ ਸਹੁਰਿਆਂ ਤੋਂ 2-3 ਵਾਰ ਉਹਨਾਂ ਨੇ ਬੰਦਾ ਭੇਜਿਆ, ਪਰ ਪ੍ਰੀਤ ਜਵਾਬ ਦੇ ਦਿੰਦੀ ਸੀ ਕਿ ਮੈਂ ਨਹੀਂ ਜਾਣਾ। ਜਦੋਂ ਪ੍ਰੀਤ ਦਾ ਪਿਓ ਗੁਰਦੇਵ ਉਹਨੂੰ ਪੁੱਛਦਾ ਕਿ ਤੂੰ ਸਹੁਰੇ ਘਰ ਕਿਉਂ ਨਹੀਂ ਜਾਣਾ, ਤਾਂ ਪ੍ਰੀਤ ਇੱਕੋ ਹੀ ਗੱਲ ਕਹਿੰਦੀ ਕਿ ਬਾਪੂ ਮੇਰੀ ਸੱਸ ਮੈਨੂੰ ਤਾਨੇ ਦਿੰਦੀ ਆ ਕਿ ਤੇਰੇ ਬੱਚਾ ਨਹੀਂ ਹੈਗਾ, ਵੀ ਇਸ ਕਰਕੇ ਉਹ ਮੈਨੂੰ ਰੱਖਣਾ ਨਹੀਂ ਚਾਹੁੰਦੀ, ਵੀ ਮੈਂ ਨਹੀਂ ਜਾਣਾ। ਗੁਰਦੇਵ ਸਿੰਘ 6 ਮਹੀਨੇ ਲੰਘਣ ਤੋਂ ਬਾਅਦ ਹਨਾ ਆਪਣੀ ਧੀ ਨੂੰ ਪੁੱਛਦਾ ਕਿ ਪੁੱਤ ਹੁਣ ਤਾਂ ਤੈਨੂੰ 6 ਮਹੀਨੇ ਹੋ ਗਏ ਆਈ ਨੂੰ, ਵੀ ਇਸ ਤਰ੍ਹਾਂ ਤਾਂ ਤੇਰਾ ਗੁਜ਼ਾਰਾ ਨਹੀਂ ਹੋਣਾ, ਜਾਂ ਤਾਂ ਫਿਰ ਆਪਾਂ ਤਲਾਕ ਦੀ ਅਰਜ਼ੀ ਪਾ ਦਿੰਨੇ ਆ। ਉਹ ਕਹਿੰਦੀ ਵੀ ਬਾਪੂ ਜੇ ਆਪਾਂ ਤਲਾਕ ਦੀ ਅਰਜ਼ੀ ਪਾਵਾਂਗੇ ਤਾਂ ਮੈਨੂੰ ਖਰਚਾ ਨਹੀਂ ਮਿਲਣਾ ਤੇ ਦੂਜਾ ਵਿਆਹ ਮੈਂ ਕਰਾਉਣਾ ਨਹੀਂ ਚਾਹੁੰਦੀ। ਉਹ ਕਹਿੰਦਾ ਵੀ ਦੇਖ ਪੁੱਤ, ਜੇ ਤੂੰ ਦੂਜਾ ਵਿਆਹ ਨਹੀਂ ਕਰਾਉਣਾ ਫਿਰ ਤੈਨੂੰ ਉੱਥੇ ਹੀ ਕੱਟਣਾ ਪਊ, ਵੀ ਮੈਂ ਕਿੰਨਾ ਕੁ ਚਿਰ ਆ, ਫਿਰ ਤੂੰ ਇੱਥੇ ਇਕੱਲੀ ਕਿਵੇਂ ਰਹੇਂਗੀ? ਲੋਕ ਪੇਕੇ ਘਰ ਆ ਕੇ ਬੈਠੀਆਂ ਧੀਆਂ ਨੂੰ ਜਿਉਣ ਨਹੀਂ ਦਿੰਦੇ ਤੇ ਨਾ ਹੀ ਤੇਰੀ ਇੱਥੇ ਉਮਰ ਨਿਕਲੇ। ਤਾਂ ਪ੍ਰੀਤ ਸੋਚਦੀ ਕਿ ਮੈਂ ਹੁਣ ਬਾਪੂ ਤੇ ਬੋਝ ਬਣ ਗਈ ਆ। ਉਹ ਆਪਣੀ ਮਾੜੀ ਕਿਸਮਤ ਨੂੰ ਸੋਚਦੀ ਤੇ ਰੋਂਦੀ ਰਹਿੰਦੀ। ਉਹਨੇ ਕਦੇ ਵੀ ਆਪਣੇ ਬਾਪੂ ਨੂੰ ਸੱਚਾਈ ਨਹੀਂ ਦੱਸੀ ਸੀ ਕਿ ਵੀ ਕਿਸ ਗੱਲ ਕਰਕੇ ਮੈਂ ਸਹੁਰੇ ਨਹੀਂ ਜਾਂਦੀ। ਇੱਕ ਦਿਨ ਗੁਰਦੇਵ ਸਿੰਘ ਕਿਸੇ ਦੀ ਦਿਹਾੜੀ ਮਜ਼ਦੂਰੀ ਕਰਨ ਗਿਆ ਤੇ ਪ੍ਰੀਤ ਘਰੇ ਸੀ। ਗੁਰਦੇਵ ਸਿੰਘ ਨੂੰ ਬਾਹਰੋਂ ਕੋਈ ਪਿੰਡ ਦਾ ਬੰਦਾ ਮਿਲਿਆ ਤੇ ਉਹਨੇ ਕਿਹਾ ਕਿ ਤੇਰੀ ਛੋਟੀ ਧੀ ਨੂੰ ਕਾਫੀ ਸਮਾਂ ਹੋ ਗਿਆ, ਵੀ ਉਹ ਸਹੁਰੇ ਘਰ ਕਿਉਂ ਨਹੀਂ ਗਈ? ਗੁਰਦੇਵ ਸਿੰਘ ਕਹਿੰਦਾ ਵੀ ਮੇਰੀ ਕੁੜਮਣੀ ਆ ਜਿਹੜੀ, ਉਹਦਾ ਸੁਭਾਅ ਨਹੀਂ ਚੰਗਾ, ਵੀ ਉਹ ਮੇਰੀ ਧੀ ਨੂੰ ਰੱਖਣਾ ਨਹੀਂ ਚਾਹੁੰਦੀ, ਇਸੇ ਕਰਕੇ ਮੇਰੀ ਧੀ ਇੱਥੇ ਆ ਕੇ ਬਹਿ ਗਈ। ਉਹ ਕਹਿੰਦਾ ਫਿਰ ਤੂੰ ਤਲਾਕ ਕਰਾ ਦੇ ਤੇ ਹੋਰ ਥਾਂ ਵਿਆਹ ਦੇ, ਵੀ ਐਂ ਤੂੰ ਕਿੰਨਾ ਕੁ ਚਿਰ ਬਿਠਾ ਕੇ ਰੱਖੇਂਗਾ? ਗੁਰਦੇਵ ਸਿੰਘ ਕਹਿੰਦਾ ਮੈਂ ਆਪਣੀ ਧੀ ਨੂੰ ਇਹੀ ਗੱਲ ਸਮਝਾਉਣਾ ਪਰ ਉਹ ਮੰਨਦੀ ਨਹੀਂ ਹੈਗੀ। ਉਹ ਕਹਿੰਦਾ ਵੀ ਸਾਡੀ ਨਾ ਉਸ ਪਿੰਡ ਰਿਸ਼ਤੇਦਾਰੀ ਆ, ਵੀ ਮੈਂ ਕੋਈ ਵਿੱਚ ਬੰਦਾ ਪਾ ਕੇ ਮੈਂ ਗੱਲ ਕਰਕੇ ਵੇਖਾਂ ਵੀ ਉਹ ਕੀ ਕਹਿੰਦੇ ਆ, ਉਹਦੇ ਸਹੁਰਿਆਂ ਦੀ ਗੱਲ ਤਾਂ ਸੁਣੀਏ। ਗੁਰਦੇਵ ਸਿੰਘ ਕਹਿੰਦਾ ਵੀ ਜੇ ਤੂੰ ਮੇਰਾ ਇਹ ਮਸਲਾ ਹੱਲ ਕਰਾ ਦੇ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਹੋਊ, ਵੀ ਮੇਰੀ ਧੀ ਇੱਥੇ ਬੈਠੀ ਮੈਨੂੰ ਚੰਗੀ ਨਹੀਂ ਲੱਗਦੀਗੀ। ਚਲੋ ਉਹ ਕਹਿੰਦਾ ਵੀ ਤੂੰ ਫਿਕਰ ਨਾ ਕਰ, ਮੈਂ 2-4 ਦਿਨਾਂ ਦੇ ਵਿੱਚ ਗੱਲ ਕਰਦਾ। ਉਸ ਬੰਦੇ ਨੇ ਆਪਣੇ ਰਿਸ਼ਤੇਦਾਰ ਨੂੰ ਕਿਹਾ ਕਿ ਤੁਹਾਡੇ ਪਿੰਡ 'ਚ ਫਲਾਣੇ ਬੰਦੇ ਰਹਿੰਦੇ ਨੇ, ਸਾਡੇ ਪਿੰਡ ਉਹਨਾਂ ਦਾ ਮੁੰਡਾ ਵਿਆਹਿਆ ਹੋਇਆ ਤੇ ਉਹ ਕੁੜੀ ਆ ਜਿਹੜੀ ਗੁੱਸੇ ਹੋ ਕੇ ਆਪਦੇ ਘਰ ਬੈਠੀ ਆ, ਵੀ ਤੂੰ ਪਤਾ ਕਰ ਮਾਮਲਾ ਕੀ ਆ। ਉਹ ਬੰਦਾ ਕਹਿੰਦਾ ਵੀ ਚੱਲ ਮੈਂ ਕਿਸੇ ਆਨੇ ਬਹਾਨੇ ਜਾਊਂਗਾ ਤੇ ਪਤਾ ਕਰੂੰਗਾ। ਉਹ ਬੰਦਾ 2-4 ਦਿਨਾਂ ਬਾਅਦ ਉਹਨਾਂ ਦੇ ਘਰ ਜਾਂਦਾ ਤਾਂ ਉਹਨੂੰ ਪਤਾ ਲੱਗਦਾ, ਆਂਢ ਗੁਆਂਢ ਚੋਂ ਵੀ ਪਤਾ ਲੱਗਦਾ। ਤੇ ਜਦੋਂ ਉਹ ਗੁਰਦੇਵ ਸਿੰਘ ਨੂੰ ਅਸਲੀ ਗੱਲ ਦੱਸਦਾ ਤਾਂ ਗੁਰਦੇਵ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ ਮੇਰੀ ਧੀ ਨੇ ਐਡਾ ਵੱਡਾ ਸੱਚ ਲੁਕੋ ਕੇ ਰੱਖਿਆ, ਮੈਨੂੰ ਝੂਠ ਬੋਲਿਆ।
ਤੇ ਉਹ ਆ ਕੇ ਆਪਣੀ ਧੀ ਨੂੰ ਕਹਿੰਦਾ ਕਿ ਪ੍ਰੀਤ, ਮੈਨੂੰ ਪਾਣੀ ਦਾ ਗਲਾਸ ਲੈ ਕੇ ਆ। ਪ੍ਰੀਤ ਪਾਣੀ ਦਾ ਗਲਾਸ ਲੈ ਕੇ ਆਈ ਤੇ ਉਹਨੂੰ ਕਹਿੰਦਾ ਵੀ ਬਹਿ ਜਾ ਮੇਰੇ ਕੋਲ। ਜਦੋਂ ਉਹਦੇ ਕੋਲ ਬਹਿੰਦੀ ਆ ਤੇ ਉਹ ਉਹਦੇ ਸਿਰ ਤੇ ਹੱਥ ਰੱਖਦਾ ਤੇ ਕਹਿੰਦਾ, ਪ੍ਰੀਤ, ਅੱਜ ਤੋਂ ਬਾਅਦ ਮੈਂ ਕਦੇ ਵੀ ਤੈਨੂੰ ਸਹੁਰੇ ਜਾਣ ਲਈ ਨਹੀਂ ਕਹੂੰਗਾ। ਤੂੰ ਕਮਲੀਏ ਇੰਨਾ ਕੁਝ ਸਹਿਆ, ਤੇਰੀ ਸੱਸ ਆਪਣੇ ਪੁੱਤ ਦੀ ਗਲਤੀ ਤੇ ਪਰਦਾ ਪਾਉਣ ਲਈ ਵੀ ਤੇਰੀ ਇੱਜ਼ਤ ਦਾਅ ਤੇ ਲਾਉਣਾ ਚਾਹੁੰਦੀ ਸੀ, ਤੂੰ ਐਡੀ ਵੱਡੀ ਗੱਲ ਕਿਉਂ ਲੁਕੋਈ? ਤਾਂ ਪ੍ਰੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਉਹ ਆਪਣੇ ਬਾਪ ਵੱਲ ਅੱਖਾਂ ਕਿਵੇਂ ਮਿਲਾਵੇ ਹਨਾ, ਕਿਉਂਕਿ ਗੱਲ ਹੀ ਇਹੋ ਜਿਹੀ ਸੀ। ਅਸਲ 'ਚ ਗੱਲ ਇਹ ਸੀ ਕਿ ਪ੍ਰੀਤ ਦੇ ਘਰ ਵਾਲਾ ਨਸ਼ੇ ਕਰਦਾ ਸੀ, ਜਿਸ ਕਰਕੇ ਉਹਨਾਂ ਦੇ ਬੱਚਾ ਨਹੀਂ ਹੋ ਰਿਹਾ ਸੀ। ਜਦੋਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਡਾਕਟਰ ਦੇ ਲੈ ਕੇ ਗਈ, ਉਹਦਾ ਚੈੱਕਅਪ ਕੀਤਾ ਤਾਂ ਡਾਕਟਰ ਨੇ ਦੱਸਿਆ ਕਿ ਪ੍ਰੀਤ ਦੇ ਵਿੱਚ ਕੋਈ ਨੁਕਸ ਨਹੀਂ, ਵੀ ਜੇ ਬੱਚਾ ਨਹੀਂ ਹੋ ਰਿਹਾ ਇਹਦਾ ਮਤਲਬ ਤੁਹਾਡੇ ਮੁੰਡੇ 'ਚ ਨੁਕਸ ਆ। ਤੇ ਪ੍ਰੀਤ ਦੀ ਸੱਸ ਵੀ ਸਮਝ ਗਈ ਸੀ ਵੀ ਮੇਰਾ ਮੁੰਡਾ ਨਸ਼ੇ ਕਰਦਾ, ਇਸੇ ਕਰਕੇ ਉਹ ਬਾਪ ਨਹੀਂ ਬਣ ਸਕਦਾ। ਤੇ ਪ੍ਰੀਤ ਦੀ ਸੱਸ ਆਪਣੀ ਨੂੰਹ ਤੇ ਦਬਾਅ ਪਾਉਂਦੀ ਸੀ ਕਿ ਤੂੰ ਮੇਰੇ ਛੋਟੇ ਮੁੰਡੇ ਨਾਲ ਸੰਬੰਧ ਬਣਾ ਤਾਂ ਕਿ ਤੇਰੇ ਬੱਚਾ ਹੋ ਜੇ, ਕਿਉਂਕਿ ਉਹਨੂੰ ਵੀ ਇਸ ਗੱਲ ਦਾ ਫਿਕਰ ਸੀ ਵੀ ਜੇ ਪ੍ਰੀਤ ਦੇ ਬੱਚਾ ਨਾ ਹੋਇਆ ਤਾਂ ਕਿਤੇ ਇਹ ਮੇਰੇ ਮੁੰਡੇ ਨੂੰ ਤਲਾਕ ਨਾ ਦੇ ਦੇ। ਪਰ ਪ੍ਰੀਤ ਨੂੰ ਆਪਣੀ ਇੱਜ਼ਤ ਦਾਅ ਤੇ ਲਾਉਣੀ ਕਦੇ ਵੀ ਮਨਜ਼ੂਰ ਨਹੀਂ ਸੀ। ਉਹ ਆਪਣੀ ਸੱਸ ਦਾ ਵਿਰੋਧ ਕਰਦੀ ਸੀ, ਇਸੇ ਲਈ ਉਹ ਆਪਣੇ ਪੇਕੇ ਘਰ ਆ ਕੇ ਬੈਠ ਗਈ ਸੀ। ਪਰ ਉਹ ਆਪਣੇ ਪਿਓ ਨੂੰ ਇਹ ਗੱਲ ਦੱਸਣਾ ਨਹੀਂ ਚਾਹੁੰਦੀ ਸੀ। ਜਦੋਂ ਉਹਦੇ ਪਿਓ ਨੂੰ ਇਹ ਸੱਚਾਈ ਪਤਾ ਲੱਗੀ ਤਾਂ ਉਹਨੇ ਆਪਣੀ ਧੀ ਨੂੰ ਕਿਹਾ ਕਿ ਇੰਨਾ ਕੁਝ ਸਿਹਾ ਤੂੰ ਕੱਲੀ ਨੇ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਫਿਰ ਆਪਾਂ ਉਸ ਦਿਨ ਦੇ ਹੀ ਤਲਾਕ ਲੈ ਲੈਂਦੇ। ਤੂੰ ਕਹਿਣੀ ਆ ਕਿ ਉਹਨਾਂ ਨੇ ਖਰਚਾ ਨਹੀਂ ਦੇਣਾ, ਨਹੀਂ ਦਿੰਦੇ ਖਰਚਾ ਨਾ ਦੇਣ। ਦੇਖ ਪੁੱਤ, ਜੇ ਬੰਦੇ ਮਾੜੇ ਮਿਲ ਜਾਣ ਤਾਂ ਸਾਰੀ ਉਮਰ ਉੱਥੇ ਰੋ ਰੋ ਕੇ ਨਹੀਂ ਕੱਢੀਦੀ। ਤੂੰ ਹੁਣ ਉਹਨੂੰ ਤਲਾਕ ਦੇ, ਮੈਂ ਕੋਈ ਹੋਰ ਚੰਗਾ ਰਿਸ਼ਤਾ ਵੇਖ ਕੇ ਤੇਰਾ ਰਿਸ਼ਤਾ ਕਰੂੰ। ਇੱਥੇ ਤਾਂ ਤੂੰ ਸਾਰੀ ਉਮਰ ਨਹੀਂ ਬੈਠ ਸਕਦੀ। ਧੀਏ, ਇਹ ਜ਼ਿੰਦਗੀ ਆ, ਇੱਥੇ ਬਹੁਤ ਵੱਡੇ ਵੱਡੇ ਸਮਝੌਤੇ ਕਰਨੇ ਪੈਂਦੇ ਆ। ਮੈਂ ਤੁਹਾਡੇ ਕਰਕੇ ਦੂਜਾ ਵਿਆਹ ਨਹੀਂ ਕਰਾਇਆ ਸੀ ਕਿ ਤੁਹਾਨੂੰ ਕੋਈ ਔਖ ਨਾ ਆਵੇ, ਵੀ ਤੁਸੀਂ ਤਾਂ ਫਿਰ ਵੀ ਔਖੀਆਂ, ਵੀ ਮੇਰੀ ਐਡੀ ਕੁਰਬਾਨੀ ਦਾ ਫਿਰ ਤੁਹਾਡੇ ਤੇ ਕੀ ਅਸਰ ਹੋਇਆ? ਵੀ ਤੂੰ ਮੇਰੀ ਗੱਲ ਨੂੰ ਸਮਝ, ਜੇ ਤੂੰ ਚਾਹੁੰਦੀ ਆ ਕਿ ਤੇਰਾ ਪਿਓ ਮਰ ਕੇ ਸੌਖਾ ਰਹੇ ਤਾਂ ਤੈਨੂੰ ਇਹ ਫੈਸਲਾ ਬਦਲਣਾ ਪਊ। ਫਿਰ ਪ੍ਰੀਤ ਨੇ ਰੋਂਦੀ ਹੋਈ ਨੇ ਆਪਣੇ ਪਿਓ ਨੂੰ ਕਿਹਾ ਕਿ ਬਾਪੂ, ਤੂੰ ਮੇਰੇ ਲਈ ਜੋ ਵੀ ਕਰੇਗਾ ਮੈਨੂੰ ਮਨਜ਼ੂਰ ਹੋਊ। ਗੁਰਦੇਵ ਸਿੰਘ ਨੇ ਆਪਣੇ ਪਿੰਡ ਦੀ ਪੰਚਾਇਤ ਬੁਲਾਈ ਤੇ ਪ੍ਰੀਤ ਦੇ ਸਹੁਰੇ ਭੇਜੀ। ਪ੍ਰੀਤ ਦੇ ਸਹੁਰਿਆਂ ਦੀ ਪੰਚਾਇਤ ਤੇ ਪ੍ਰੀਤ ਦੇ ਪੇਕਿਆਂ ਦੀ ਪੰਚਾਇਤ ਦੇ ਵਿੱਚ ਜਦੋਂ ਸਾਰੀ ਗੱਲ ਹੋਈ ਤਾਂ ਲੋਕਾਂ ਨੇ ਪ੍ਰੀਤ ਦੀ ਸੱਸ ਨੂੰ ਲਾਹਨਤਾਂ ਪਾਈਆਂ ਤੇ ਕਿਹਾ ਕਿ ਤੂੰ ਇੱਕ ਔਰਤ ਹੋ ਕੇ ਦੂਜੀ ਔਰਤ ਬਾਰੇ ਇੰਨਾ ਮਾੜਾ ਸੋਚਦੀ ਆ। ਤਾਂ ਗੁਰਦੇਵ ਸਿੰਘ ਨੇ ਇੱਕ ਗੱਲ ਮੁਕਾਤੀ ਪੰਚਾਇਤ ਵਿੱਚ ਕਿ ਮੈਂ ਤਲਾਕ ਚਾਹੁੰਨਾ, ਜੇ ਇਹ ਸਹਿਮਤੀ ਨਾਲ ਤਲਾਕ ਦਿੰਦੇ ਆ ਠੀਕ ਆ, ਨਹੀਂ ਮੈਂ ਕੋਰਟ ਕੇਸ ਕਰੂੰ। ਪਰ ਪ੍ਰੀਤ ਦੀ ਸੱਸ ਨੂੰ ਇਹ ਪਤਾ ਲੱਗ ਗਿਆ ਸੀ ਵੀ ਕਾਹਨੂੰ ਹਨਾ ਕੋਰਟ ਕਚਹਿਰੀਆਂ ਦੇ ਕੇਸ ਦੇ ਵਿੱਚ ਉਲਝਣਾ, ਵੀ ਮੇਰਾ ਪੁੱਤ ਤਾਂ ਨਸ਼ੇ ਕਰਦਾ, ਵੀ ਉਹਦਾ ਹੀ ਨਹੀਂ ਪਤਾ ਕਦੋਂ ਮੁੱਕ ਜੇ, ਵੀ ਪ੍ਰੀਤ ਵਿਧਵਾ ਹੋ ਕੇ ਮੇਰੇ ਘਰ ਬੈਠੂਗੀ, ਮੇਰੇ ਸਿਰ ਖਰਚਾ ਆਊਗਾ। ਇਸ ਕਰਕੇ ਉਹਨੇ ਕਹਿਤਾ ਕਿ ਤੂੰ ਆਪਣੀ ਧੀ ਨੂੰ ਲਿਜਾ ਸਕਦਾ। ਪ੍ਰੀਤ ਦੀ ਸੱਸ ਨੇ ਗੁਰਦੇਵ ਸਿੰਘ ਦਾ ਫੈਸਲਾ ਮਨਜ਼ੂਰ ਕਰ ਲਿਆ ਤੇ ਉਹਨੇ ਕਿਹਾ ਕਿ ਪੰਚਾਇਤ ਦੇ ਵਿੱਚ ਲਿਖ ਲਿਖਾ ਕਰਕੇ ਤਲਾਕ ਦੇ ਦਿਓ, ਸਾਨੂੰ ਮਨਜ਼ੂਰ ਆ। ਦੋਨਾਂ ਪੰਚਾਇਤਾਂ ਦੀ ਸਹਿਮਤੀ ਹੋਈ, ਲਿਖ ਲਿਖਾ ਕਰਕੇ ਪ੍ਰੀਤ ਦਾ ਤਲਾਕ ਹੋ ਗਿਆ।
ਗੁਰਦੇਵ ਸਿੰਘ ਆਪਣੀ ਧੀ ਪ੍ਰੀਤ ਦਾ ਤਲਾਕਨਾਮਾ ਲੈ ਕੇ ਘਰ ਆ ਜਾਂਦਾ। ਉਹ ਆਪਣੀ ਧੀ ਨੂੰ ਗਲ ਲਾ ਕੇ ਬਹੁਤ ਰੋਂਦਾ ਤੇ ਉਹਨੂੰ ਕਹਿੰਦਾ ਕਿ ਦੇਖ ਧੀਏ, ਪਹਿਲਾਂ ਰਾਣੀ ਨੇ ਮੇਰੇ ਤੋਂ ਲੁਕੋ ਰੱਖਿਆ, ਉਹਦੇ ਸਹੁਰੇ ਮਾੜੇ ਟੱਕਰ ਗਏ, ਉਹ ਔਖੀ ਆ, ਕਦੇ ਉਹ ਮੈਨੂੰ ਮਿਲੀ ਨਹੀਂ। ਜੇ ਮੈਂ ਜਾਣਾ ਤਾਂ ਕੀ ਕਹਿਣਾ, 2 ਮਿੰਟ ਉਹ ਮੇਰੇ ਕੋਲ ਬਹਿੰਦੀ ਆ ਤੇ ਤੈਨੂੰ ਵੀ ਮੈਂ ਖੋਣਾ ਨਹੀਂ ਚਾਹੁੰਦਾ ਸੀ। ਫਿਰ ਗੁਰਦੇਵ ਨੇ 6 ਮਹੀਨਿਆਂ ਬਾਅਦ ਆਪਣੇ ਪਿੰਡ ਦੇ ਕਈ ਲੋਕਾਂ ਨੂੰ ਕਿਹਾ ਕਿ ਮੇਰੀ ਧੀ ਵਾਸਤੇ ਕੋਈ ਚੰਗਾ ਰਿਸ਼ਤਾ ਲੱਭੋ। ਬਹੁਤ ਸਾਰੇ ਲੋਕ ਹੁੰਦੇ ਆ, ਚੰਗੇ ਹੁੰਦੇ ਆ, ਜਿਹੜੇ ਗਰੀਬ ਘਰ ਦੀਆਂ ਕੁੜੀਆਂ ਦਾ ਰਿਸ਼ਤਾ ਵੀ ਲੈ ਲੈਂਦੇ ਆ, ਤਲਾਕਸ਼ੁਦਾ ਕੁੜੀਆਂ ਦਾ ਰਿਸ਼ਤਾ ਵੀ ਲੈ ਲੈਂਦੇ ਆ। ਪਿੰਡ ਦੇ ਹੀ ਕਿਸੇ ਬੰਦੇ ਨੇ ਪ੍ਰੀਤ ਦਾ ਰਿਸ਼ਤਾ ਇੱਕ ਵਧੀਆ ਪਰਿਵਾਰ ਦੇ ਵਿੱਚ ਕਰਾ ਦਿੱਤਾ ਤੇ 2 ਮਹੀਨਿਆਂ ਬਾਅਦ ਵਿਆਹ ਕਰਕੇ ਗੁਰਦੇਵ ਸਿੰਘ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ। ਆਉਂਦੇ ਸਾਲ ਪ੍ਰੀਤ ਦੀ ਕੁੱਖੋਂ ਇੱਕ ਬਹੁਤ ਸੋਹਣੇ ਬੇਟੇ ਨੇ ਜਨਮ ਲਿਆ ਤੇ ਪ੍ਰੀਤ ਦਾ ਸਹੁਰਾ ਪਰਿਵਾਰ ਆ ਜਿਹੜਾ, ਉਹ ਪੈਸੇ ਪੱਖੋਂ ਵੀ ਵਧੀਆ ਸੀ ਤੇ ਸੁਭਾਅ ਪੱਖੋਂ ਵੀ ਵਧੀਆ ਸੀ। ਅੱਜ ਪ੍ਰੀਤ ਆਪਣੇ ਸਹੁਰੇ ਘਰ ਮੌਜ ਕਰਦੀ ਆ ਤੇ ਜਦੋਂ ਵੀ ਉਹ ਆਪਣੇ ਪਿਓ ਨੂੰ ਮਿਲਣ ਆਉਂਦੀ ਆ ਤਾਂ ਉਹਦੇ ਚਿਹਰੇ ਦੀ ਜਿਹੜੀ ਖੁਸ਼ੀ ਆ, ਉਹਨੂੰ ਵੇਖ ਕੇ ਗੁਰਦੇਵ ਸਿੰਘ ਦਾ ਪਾਈਆ ਖੂਨ ਵੱਧ ਜਾਂਦਾ ਤੇ ਉਹ ਆਪਣੀ ਧੀ ਨੂੰ ਗਲ ਲਾ ਕੇ ਕਹਿੰਦਾ ਕਿ ਦੇਖ ਪੁੱਤ, ਤੇਰਾ ਇੱਕ ਫੈਸਲਾ ਤੇਰੀ ਜ਼ਿੰਦਗੀ ਸੰਵਾਰ ਗਿਆ। ਜੇ ਇਹ ਫੈਸਲਾ ਤੂੰ ਨਾ ਲੈਂਦੀ ਤਾਂ ਤੂੰ ਵੀ ਦੁਖੀ ਰਹਿਣਾ ਸੀ ਤੇ ਮੈਨੂੰ ਵੀ ਸੌਖੀ ਮੌਤ ਨਹੀਂ ਆਉਣੀ ਸੀ। ਹਾਂਜੀ ਦੋਸਤੋ, ਮਾਪੇ ਜਦੋਂ ਵੀ ਆਪਣੀਆਂ ਧੀਆਂ ਵਿਆਹੁੰਦੇ ਆ ਤਾਂ ਉਹ ਇੱਕ ਚੰਗਾ ਵਰ ਹੀ ਟੋਲਦੇ ਆ, ਪਰ ਕਹਿੰਦੇ ਆ ਕਿ ਜਾਂ ਤਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਅਸਲ 'ਚ ਵਰਤ ਕੇ ਪਤਾ ਲੱਗਦਾ ਹੁੰਦਾ ਕਿ ਕੁੜੀ ਦੇ ਸਹੁਰੇ ਪਰਿਵਾਰ ਵਾਲੇ ਕਿੱਦਾਂ ਦੇ ਆ। ਛੋਟੇ-ਛੋਟੇ ਮਤਭੇਦ ਹਰ ਇੱਕ ਪਰਿਵਾਰ ਦੇ ਵਿੱਚ ਹੁੰਦੇ ਨੇ, ਪਰ ਜਿਹੜੇ ਪਰਿਵਾਰਾਂ ਦੇ ਵਿੱਚ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣਦੀ ਆ ਤੇ ਉਹਦੀ ਇੱਜ਼ਤ ਦਾਅ ਤੇ ਲਾਉਂਦੀ ਆ ਜਾਂ ਉਹਨੂੰ ਕੁਝ ਇਹੋ ਜਿਹਾ ਕਰਨ ਲਈ ਮਜਬੂਰ ਕਰਦੀ ਆ ਜਿਹੜਾ ਸਾਡੇ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ, ਤਾਂ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਲੈਣੀ ਚਾਹੀਦੀ ਆ। ਪ੍ਰੀਤ ਨੇ ਸਮਾਂ ਰਹਿੰਦਿਆਂ ਤਲਾਕ ਦਾ ਫੈਸਲਾ ਲੈ ਕੇ ਆਪਣੀ ਜ਼ਿੰਦਗੀ ਸੰਵਾਰ ਲਈ, ਨਹੀਂ ਤਾਂ ਸਾਰੀ ਉਮਰ ਪ੍ਰੀਤ ਨੇ ਉੱਥੇ ਆਪਣੀ ਰੋ ਰੋ ਕੇ ਕੱਟਣੀ ਸੀ ਤੇ ਗੁਰਦੇਵ ਸਿੰਘ ਨੇ ਵੀ ਬਹੁਤ ਦੁਖੀ ਹੋਣਾ ਸੀ। ਜੇ ਇੱਕ ਫੈਸਲਾ ਕਰਨ ਨਾਲ ਸਾਡੀ ਜ਼ਿੰਦਗੀ ਬਦਲਦੀ ਆ ਤਾਂ ਸਾਨੂੰ ਉਹ ਫੈਸਲਾ ਕਰਨ ਲੱਗੇ ਦੇਰ ਨਹੀਂ ਕਰਨੀ ਚਾਹੀਦੀ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।